ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਬਿਨਾਂ ਫਰਾਈ ਕੀਤੇ ਚਿੱਲੀ ਚਿਕਨ। ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਤੇ ਬਿਲਕੁਲ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ। ਇੱਕ ਵਾਰੀ ਬਣਾ ਲਿਆ ਤਾਂ ਤੁਸੀਂ ਆ ਜਿਹੜਾ ਬਾਰ-ਬਾਰ ਇਹ ਚਿਕਨ ਬਣਾਓਗੇ। ਕਿਸ ਤਰ੍ਹਾਂ ਬਣਾਉਣਾ ਹੈ, ਕੀ ਕੀ ਸਮਾਨ ਚਾਹੀਦਾ, ਉਹ ਸਾਰਾ ਦੇਖਦੇ ਹਾਂ। ਜੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਮੈਂ ਤੁਹਾਡੇ ਲਈ ਨਵੀਂ ਨਵੀਂ ਰੈਸਪੀਜ਼ ਜਿਹੜੀ ਲੈ ਕੇ ਆਉਣੀ ਆ। ਚਿਕਨ ਬਣਾਉਣ ਤੋਂ ਪਹਿਲਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ, ਧੋ ਲੈਣਾ ਹੈ। ਧੋਣ ਤੋਂ ਬਾਅਦ ਆਪਾਂ ਇਹਦੇ ਤੇ ਸਵਾਦ ਅਨੁਸਾਰ ਨੂਣ ਪਾ ਦੇਵਾਂਗੇ। 1 ਚਮਚ ਦੇ ਕਰੀਬ ਆਪਾਂ ਹਲਦੀ ਹੈ ਜਿਹੜੀ ਉਹ ਪਾ ਦੇਵਾਂਗੇ। ਜੇ ਤੁਸੀਂ ਚਾਹੁੰਦੇ ਹੋ ਵੀ ਚਿਕਨ 'ਚੋਂ ਸਮੈਲ ਨਾ ਆਵੇ ਤਾਂ ਤੁਸੀਂ ਜਿਹੜਾ ਨੂਣ ਤੇ ਸਿਰਕੇ ਵਾਲੇ ਪਾਣੀ ਦੇ ਵਿੱਚ ਥੋੜੀ ਦੇਰ ਡੋਬ ਕੇ ਧੋ ਸਕਦੇ ਹੋ। ਹਲਦੀ ਪਾਉਣ ਤੋਂ ਬਾਅਦ ਇਹਦੇ ਵਿੱਚ ਬਾਕੀ ਬੇਸਿਕ ਮਸਾਲੇ ਆਪਾਂ ਜਿਹੜੇ ਪਾ ਦੇਵਾਂਗੇ। ਸਵਾਦ ਅਨੁਸਾਰ ਲਾਲ ਮਿਰਚ ਪਾ ਦੇਵਾਂਗੇ। ਥੋੜੀ ਜਿਹੀ ਆਪਾਂ ਇਹਦੇ ਵਿੱਚ ਦੇਗੀ ਮਿਰਚ ਪਾਈ ਹੈ ਤਾਂ ਕਿ ਕਲਰ ਆ ਜਿਹੜਾ ਵਧੀਆ ਆ ਸਕੇ। ਤੇ ਨਾਲ ਹੀ ਆਪਾਂ ਇਹਦੇ ਵਿੱਚ ਥੋੜੀ ਜਿਹੀ ਕਾਲੀ ਮਿਰਚ ਵੀ ਐਡ ਕਰਾਂਗੇ, ਚਾਟ ਮਸਾਲਾ ਵੀ ਐਡ ਕਰਾਂਗੇ ਤੇ ਨਾਲ ਹੀ ਗਰਮ ਮਸਾਲਾ, ਧਨੀਆ ਪਾਊਡਰ ਐਡ ਕਰਾਂਗੇ। ਤੇ ਇਹ ਆਪਣੇ ਕੋਲ 700 ਗ੍ਰਾਮ ਦੇ ਕਰੀਬ ਜਿਹੜਾ ਚਿਕਨ ਹੈਗਾ ਇਹ। ਤੁਸੀਂ ਬੋਨਸ ਵਾਲਾ ਵੀ ਚਿਕਨ ਲੈ ਸਕਦੇ ਹੋ ਤੇ ਬਿਨਾਂ ਬੋਨ ਵਾਲਾ ਵੀ ਚਿਕਨ ਜਿਹੜਾ ਯੂਜ਼ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਨਾ। ਬਾਅਦ ਦੇ ਵਿੱਚ ਚਿਕਨ ਮਸਾਲਾ ਵੀ ਇਹਦੇ ਵਿੱਚ ਆਪਾਂ ਐਡ ਕੀਤਾ ਹੈ ਜਿਹੜਾ। 2 ਆਪਾਂ ਚਮਚ ਇਹਦੇ ਵਿੱਚ ਅਦਰਕ ਲਸਣ ਦੇ ਪੇਸਟ ਦੇ ਪਾਏ ਨੇ। ਅਦਰਕ ਲਸਣ ਪੇਸਟ ਦੇ ਵਿੱਚ ਜਿਹੜਾ ਆਪਾਂ ਸਿਰਕਾ ਪਾਇਆ ਹੋਇਆ ਸੀ, ਇਸ ਲਈ ਅਲੱਗ ਤੋਂ ਮੈਂ ਨਿੰਬੂ ਦਾ ਰਸ ਜਾਂ ਸਿਰਕਾ ਨਹੀਂ ਪਾਇਆ ਹੈਗਾ। ਤੁਸੀਂ ਇਹਦੇ ਵਿੱਚ 1 ਤੋਂ 2 ਚਮਚ ਜਿਹੜਾ ਨਿੰਬੂ ਦਾ ਰਸ ਜਾਂ ਫਿਰ ਸਿਰਕਾ ਪਾ ਲੈਣਾ, ਇਹਦੇ ਨਾਲ ਵਧੀਆ ਮੈਰੀਨੇਟ ਹੋ ਜਾਂਦਾ ਹੈ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ 20 ਮਿੰਟ ਜਾਂ ਅੱਧੇ ਘੰਟੇ ਲਈ ਸਾਈਡ ਤੇ ਰੱਖ ਦੇਣਾ। ਇੰਨੇ ਤੁਸੀਂ ਪਿਆਜ਼ ਵਗੈਰਾ ਕੱਟ ਲਿਓ, ਓਨੇ ਟਾਈਮ ਦੇ ਵਿੱਚ ਇਹ ਮੈਰੀਨੇਟ ਹੋ ਜਾਊਗਾ। ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਮਸਾਲੇ ਦੇ ਨਾਲ ਕੋਟ ਕਰ ਦੇਣਾ ਹੈ, ਸਾਈਡ ਤੇ ਰੱਖ ਦੇਣਾ ਜਾਂ ਫਿਰ ਤੁਸੀਂ ਇਹਨੂੰ ਫਰਿੱਜ 'ਚ ਵੀ ਹੈ ਜਿਹੜਾ ਰੱਖ ਸਕਦੇ ਹੋ। ਚਿਕਨ ਆਪਾਂ ਸਾਈਡ ਤੇ ਰੱਖਤਾ। ਉਸ ਤੋਂ ਬਾਅਦ ਇਸ ਤਰ੍ਹਾਂ ਲੰਮੇ ਲੰਮੇ ਮੋਟੇ ਪਿਆਜ਼ ਆ ਜਿਹੜੇ ਕੱਟ ਲਏ ਆ ਤੇ ਸ਼ਿਮਲਾ ਮਿਰਚ ਤੇ ਨਾਲ ਹੀ ਆਪਾਂ ਥੋੜਾ ਜਿਹਾ ਅਦਰਕ ਆ ਉਹ ਵੀ ਕੱਟਿਆ ਹੈ। ਇਹਨਾਂ ਨੂੰ ਵੀ ਆਪਾਂ ਸਾਈਡ ਤੇ ਰੱਖ ਦੇਵਾਂਗੇ ਤੇ ਹੁਣ ਆਪਾਂ ਤੜਕਾ ਹੈ ਜਿਹੜਾ ਉਹ ਲਗਾ ਲਵਾਂਗੇ। ਸਰੋਂ ਦੇ ਤੇਲ ਦੇ ਵਿੱਚ ਬਣਾਵਾਂਗੇ। ਤੁਸੀਂ ਕੋਈ ਵੀ ਘਿਓ ਤੇਲ ਆ ਜਿਹੜਾ ਯੂਜ਼ ਕਰ ਸਕਦੇ ਹੋ। ਇਹਨੂੰ ਗਰਮ ਹੋਣ ਤੋਂ ਬਾਅਦ ਚੰਗੀ ਤਰ੍ਹਾਂ ਇਹਦੇ ਵਿੱਚ ਤੇਜ਼ ਪੱਤਾ ਤੇ ਆਪਾਂ ਜਿਹੜਾ ਜੀਰਾ ਹੈ ਉਹ ਪਾ ਦਿੱਤਾ ਹੈ। ਜਦੋਂ ਆਪਣਾ ਇਹ ਭੁੱਜ ਗਿਆ ਬਿਲਕੁਲ, ਹੁਣ ਇਸ ਟਾਈਮ ਤੇ ਆਪਾਂ ਇਹਦੇ ਵਿੱਚ ਪਿਆਜ਼ ਆ ਜਿਹੜੇ ਉਹ ਐਡ ਕਰ ਦੇਣੇ ਆ। ਗੈਸ ਦੀ ਫਲੇਮ ਆ ਜਿਹੜੀ ਇਸ ਟਾਈਮ ਤੇ ਆਪਣੀ ਫੁੱਲ ਹੈ। ਪਿਆਜ਼ ਵੀ ਆਪਾਂ ਐਡ ਕਰ ਦਿੱਤੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਹ ਚਿਕਨ ਦੇ ਵਿੱਚ ਆਪਾਂ ਪਿਆਜ਼ ਬਹੁਤ ਜ਼ਿਆਦਾ ਨਹੀਂ ਪਕਾਉਣੇ ਹੈਗੇ, ਬਿਲਕੁਲ ਥੋੜੀ ਦੇਰ ਆਪਾਂ ਪਕਾ ਲੈਣੇ ਆ, ਟਰਾਂਸਲੂਸੈਂਟ ਮਤਲਬ ਅੱਧੇ ਕੁ ਜਿਹੜੇ ਪਕਾ ਲੈਣੇ ਆ। ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਆਪਾਂ ਮੈਰੀਨੇਟ ਕੀਤਾ ਹੋਇਆ ਚਿਕਨ ਸੀਗਾ ਉਹ ਐਡ ਕਰ ਦੇਵਾਂਗੇ। ਆਪਾਂ ਇਹਦੇ ਵਿੱਚ ਹੋਰ ਕੋਈ ਦੁਬਾਰਾ ਨੂਣ ਮਿਰਚਾ ਜਿਹੜਾ ਐਡ ਨਹੀਂ ਕੀਤਾ ਹੈਗਾ, ਕਿਉਂਕਿ ਜਦੋਂ ਆਪਾਂ ਮਸਾਲੇ ਦੇ ਵਿੱਚ ਚਿਕਨ ਨੂੰ ਮੈਰੀਨੇਟ ਕੀਤਾ ਸੀਗਾ ਉਸੇ ਟਾਈਮ ਤੇ ਆਪਾਂ ਸਾਰਾ ਨੂਣ ਮਿਰਚ ਪਾ ਲਿਆ ਸੀਗਾ, ਆਪਾਂ ਵੱਧ ਹੀ ਰੱਖਿਆ ਸੀਗਾ ਚਿਕਨ ਦੇ ਹਿਸਾਬ ਨਾਲ। ਇਸ ਲਈ ਆਪਾਂ ਹੁਣ ਇਹਦੇ ਵਿੱਚ ਕੋਈ ਨੂਣ ਮਿਰਚ ਐਡ ਨਹੀਂ ਕਰਾਂਗੇ।
ਤੁਸੀਂ ਪਹਿਲਾਂ ਹੀ ਜਿਹੜਾ ਸਾਰਾ ਕਰ ਲੈਣਾ ਹੈ ਤਾਂ ਕਿ ਬਾਰ-ਬਾਰ ਤੁਹਾਨੂੰ ਲੂਣ ਮਿਰਚ ਇਹਦੇ ਵਿੱਚ ਨਾ ਪਾਉਣਾ ਪਵੇ। ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਹੈ, ਥੋੜ੍ਹੀ ਦੇਰ ਲਈ ਚਲਾਉਣਾ ਹੈ। ਉਸ ਤੋਂ ਬਾਅਦ ਜਦੋਂ ਇਹ ਚੱਲ ਗਿਆ ਤਾਂ ਇੱਕੋ ਸਾਰ ਕਰਕੇ ਇਹਨੂੰ ਢੱਕਣ ਦੇ ਨਾਲ ਢੱਕ ਕੇ, ਆਪਾਂ ਕੁੱਕਰ ਦਾ ਢੱਕਣ ਨਹੀਂ ਲਾਇਆ ਹੈਗਾ, ਸਿੰਪਲ ਪਲੇਟ ਦੇ ਨਾਲ ਢੱਕ ਦੇਵਾਂਗੇ ਆਪਾਂ ਇਸ ਤਰ੍ਹਾਂ ਹੀ। ਤੇ ਗੈਸ ਦੀ ਫਲੇਮ ਹਾਈ ਟੂ ਮੀਡੀਅਮ ਆ ਜਿਹੜੀ ਤੁਸੀਂ ਰੱਖਣੀ ਆ। ਥੋੜ੍ਹਾ ਜਿਹਾ ਜਦੋਂ ਚਿਕਨ ਟੁੱਟਣ ਲੱਗ ਗਿਆ, ਉਸ ਟਾਈਮ ਤੇ ਆਪਾਂ ਇਹਦੇ ਵਿੱਚ ਜਿਹੜਾ ਬਾਕੀ ਦਾ ਸਮਾਨ ਆ ਉਹ ਐਡ ਕਰ ਦੇਵਾਂਗੇ। ਅਸੀਂ ਚਿੱਲੀ ਚਿਕਨ ਬਣਾ ਰਹੇ ਹਾਂ, ਇਸ ਲਈ ਇਹਦੇ ਵਿੱਚ ਸੌਸ ਆ ਜਿਹੜੀ ਲਾਜ਼ਮੀ ਪਊਗੀ। ਲੋੜ ਅਨੁਸਾਰ ਜਿੰਨਾ ਖੱਟਾ ਰੱਖਣਾ, ਉਸ ਹਿਸਾਬ ਨਾਲ ਸੌਸ ਆ ਜਿਹੜੀ ਆਪਾਂ ਪਾ ਲਈ। ਆਪਾਂ ਥੋੜ੍ਹੀ ਜ਼ਿਆਦਾ ਹੀ ਰੱਖੀ ਆ ਸੌਸ। ਧਿਆਨ ਰੱਖਿਓ ਕਿ ਸੌਸ ਆ ਜਿਹੜੀ ਮਿੱਠੀ ਨਹੀਂ ਹੋਣੀ ਚਾਹੀਦੀ। ਜੇ ਫਿਰ ਮਿੱਠੀ ਹੋਊਗੀ ਤਾਂ ਚਿਕਨ ਆ ਜਿਹੜਾ ਮਿੱਠਾ ਹੋ ਜਾਊਗਾ। ਸੌਸ ਆ ਜਿਹੜੀ ਤੁਹਾਡੀ ਬਿਲਕੁਲ ਹੀ ਖੱਟੀ ਤਾਂ ਹੋਣੀ ਚਾਹੀਦੀ ਹੈ, ਪਰ ਮਿੱਠੀ ਨਹੀਂ ਹੋਣੀ ਚਾਹੀਦੀ। ਹੁਣ ਇਹਦੇ ਵਿੱਚ ਆਪਾਂ ਜਿਹੜੀਆਂ ਸ਼ਿਮਲਾ ਮਿਰਚਾਂ ਕੱਟੀਆਂ ਸੀਗੀਆਂ, ਉਹ ਪਾ ਦੇਵਾਂਗੇ। ਸ਼ਿਮਲਾ ਮਿਰਚਾਂ ਆਪਾਂ ਥੋੜ੍ਹੀਆਂ ਜਿਹੀਆਂ ਖੜ੍ਹੀਆਂ ਖੜ੍ਹੀਆਂ ਰੱਖਣੀਆਂ ਨੇ, ਇਸ ਲਈ ਆਪਾਂ ਥੋੜ੍ਹੀ ਬਾਅਦ ਦੇ ਵਿੱਚ ਪਾ ਰਹੇ ਹਾਂ। ਤੁਸੀਂ ਚਾਹੋ ਪਹਿਲਾਂ ਪਾਉਣੀਆਂ, ਪਹਿਲਾਂ ਵੀ ਪਾ ਸਕਦੇ ਹੋ, ਪਰ ਇੱਦਾਂ ਪਾਓਗੇ ਤਾਂ ਬਹੁਤ ਜ਼ਿਆਦਾ ਟੇਸਟੀ ਲੱਗਦੀਆਂ ਨੇ। ਇਹਦੇ ਵਿੱਚ ਅਦਰਕ ਆ ਜਿਹੜਾ ਆਪਾਂ ਕੱਟਿਆ ਸੀਗਾ, ਉਹ ਵੀ ਐਡ ਕਰ ਦੇਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਹਦੇ ਵਿੱਚ ਆਪਾਂ ਪਾਣੀ ਨਹੀਂ ਐਡ ਕੀਤਾ ਹੈਗਾ। ਤੁਸੀਂ ਚਾਹੋ ਇਹਦੇ ਵਿੱਚ ਪਾਣੀ ਆ ਜਿਹੜਾ ਐਡ ਕਰ ਸਕਦੇ ਹੋ, ਜੇ ਤੁਸੀਂ ਇਹਨੂੰ ਗ੍ਰੇਵੀ ਵਾਲਾ ਬਣਾਉਣਾ ਹੈ। ਜੇ ਤੁਸੀਂ ਇੱਦਾਂ ਸੁੱਕਾ ਹੀ ਰੱਖਣਾ ਹੈ ਤਾਂ ਫਿਰ ਤੁਸੀਂ ਪਾਣੀ ਨਹੀਂ ਐਡ ਕਰਨਾ ਹੈਗਾ। ਇਹਦੇ ਵਿੱਚ ਆਪਾਂ ਇੱਕ ਬੂੰਦ ਵੀ ਪਾਣੀ ਦੀ ਨਹੀਂ ਪਾਈ ਹੈਗੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਵਧੀਆ ਪਿਆ ਹੈ ਤੇ ਇਹਨੇ ਪਾਣੀ ਆ ਜਿਹੜਾ ਛੱਡ ਦੇਣਾ ਹੈ। ਹੁਣ ਇਹਨੂੰ ਲੋ ਫਲੇਮ ਤੋਂ ਆਪਾਂ ਲੋ ਫਲੇਮ ਤੇ ਪਕਾਉਣਾ ਹੈ। ਪਹਿਲਾਂ ਆਪਾਂ 10 ਮਿੰਟ ਲਈ ਪਕਾਇਆ ਸੀਗਾ ਇਹਨੂੰ ਮੀਡੀਅਮ ਟੂ ਹਾਈ ਫਲੇਮ ਤੇ। ਹੁਣ ਲੋ ਫਲੇਮ ਤੇ ਆਪਾਂ 5-10 ਮਿੰਟ ਆ ਜਿਹੜਾ ਫਿਰ ਪਕਾ ਲੈਣਾ। ਵਿੱਚ ਵਿੱਚ ਤੁਸੀਂ ਹਿਲਾਉਂਦੇ ਰਹਿਣਾ ਹੈ ਤੇ ਚੈੱਕ ਕਰਦੇ ਰਹਿਣਾ ਹੈ। ਤੇ ਆਪਣਾ ਚਿਕਨ ਬਿਲਕੁਲ ਬਣ ਕੇ ਤਿਆਰ ਹੋ ਗਿਆ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਜੇ ਰੋਟੀ ਫੁਲਕੇ ਦੇ ਨਾਲ ਤੁਸੀਂ ਖਾਣਾ ਚਾਹੁੰਦੇ ਹੋ ਤਾਂ ਗ੍ਰੇਵੀ ਵੀ ਬਣਾ ਸਕਦੇ ਹੋ, ਪਰ ਇੱਦਾਂ ਰੋਟੀ ਫੁਲਕੇ ਦੇ ਨਾਲ ਇੱਦਾਂ ਵੀ ਤੁਸੀਂ ਖਾ ਸਕਦੇ ਹੋ। ਤੇ ਬਿਲਕੁਲ ਆਪਣਾ ਚਿਕਨ ਆ ਜਿਹੜਾ ਟੁੱਟਣ ਲੱਗ ਗਿਆ, ਤੁਸੀਂ ਇਹਨੂੰ ਸਰਵ ਕਰ ਸਕਦੇ ਹੋ। ਇਸ ਤਰ੍ਹਾਂ ਸੁੱਕਾ ਚਿਕਨ ਬਣਾਉਣ ਦਾ ਇਹ ਫਾਇਦਾ ਹੁੰਦਾ ਹੈ ਕਿ ਐਜ਼ ਅ ਸਨੈਕ ਵੀ ਤੁਸੀਂ ਇਹਨੂੰ ਖਾ ਸਕਦੇ ਹੋ ਤੇ ਇਸ ਤਰ੍ਹਾਂ ਤੁਸੀਂ ਰੋਟੀ, ਚੌਲ ਜਾਂ ਕਿਸੇ ਵੀ ਚੀਜ਼ ਨਾਲ ਖਾਣਾ ਚਾਹੁੰਦੇ ਹੋ, ਖਾ ਸਕਦੇ ਹੋ। ਟੇਸਟੀ ਚਿਕਨ ਆਪਣਾ ਬਣ ਕੇ ਤਿਆਰ ਆ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇਸ ਤਰ੍ਹਾਂ ਦੀ ਹੋਰ ਰੈਸਪੀਜ਼, ਈਜ਼ੀ ਰੈਸਪੀਜ਼ ਦੇਖਣ ਲਈ ਆ ਚੈਨਲ ਨੂੰ ਜ਼ਰੂਰ ਫੋਲੋ ਕਰ ਲਓ। Thank you ਜੀ।